ਅੱਜ ਪਟਿਆਲਾ ਲੋਕ ਸਭਾ ਦੇ ਉਮੀਦਵਾਰ ਡਾ ਧਰਮਵੀਰ ਗਾਂਧੀ ਦੇ ਵੱਲੋਂ ਉਹਨਾਂ ਦੇ ਨਾਲ ਸਮਾਣਾ ਦੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਦੇ ਵੱਲੋਂ ਰੋਡ ਸ਼ੋਅ ਦੀ ਸ਼ੁਰੂਆਤ ਕੀਤੀ ਗਈ। ਸਭ ਤੋਂ ਪਹਿਲਾਂ ਮਹਾਰਾਜਾ ਅਗਰਸੈਨ ਦੀ ਪ੍ਰਤਿਮਾ ਤੇ ਫੁੱਲਾਂ ਦੇ ਹਾਰ ਪਾ ਕੇ, ਉਸ ਤੋਂ ਬਾਅਦ ਬਾਬਾ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਫੁੱਲਾਂ ਦੇ ਹਾਰ ਪਾ ਕੇ ਤੇ ਸ਼ਰਧਾ ਦੇ ਫੁੱਲ ਚੜ੍ਹਾਉਣ ਤੋਂ ਬਾਅਦ ਸਮਾਣਾ ਸ਼ਹਿਰ ਦੇ ਵਿੱਚ ਰੋਡ ਸ਼ੋਅ ਦੀ ਸ਼ੁਰੂਆਤ ਕੀਤੀ। ਕਿਹਾ ਗਿਆ ਕਿ ਮੈਂ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਉਪਲਬਧੀਆਂ ਨੂੰ ਲੈ ਕੇ ਜਾਊਂਗਾ ਅਤੇ ਲੋਕਾਂ ਦੇ ਵੱਲੋਂ ਮੈਨੂੰ ਵੱਡੇ ਫਤਵੇ ਦੇ ਨਾਲ ਪਿਆਰ ਦਿੱਤਾ ਜਾ ਰਿਹਾ, ਮੈਂ ਉਹਨਾਂ ਲੋਕਾਂ ਦਾ ਰਿਣੀ ਰਹਾਂਗਾ। ਅਤੇ ਸਮਾਣਾ ਦੇ ਵਿੱਚ ਮੇਨ ਬਾਜ਼ਾਰਾਂ ਦੇ ਵਿੱਚ ਅੱਜ ਡਾਕਟਰ ਧਰਮਵੀਰ ਗਾਂਧੀ ਤੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਦੇ ਵੱਲੋਂ ਸਾਂਝੇ ਤੌਰ ਤੇ ਰੋਡ ਸ਼ੋਅ ਕੱਢਿਆ ਗਿਆ।
ਕਾਂਗਰਸ ਪਾਰਟੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਸਮਾਣਾ ਦੇ ਵਿੱਚ ਤੁਹਾਡਾ ਰੋਡ ਸ਼ੋਅ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕੀ ਕਹੋਗੇ?
ਲੋਕਾਂ ਨੇ ਬਹੁਤ ਸਵਾਗਤ ਕੀਤਾ। ਪਹਿਲਾਂ ਪਿੰਡਾਂ 'ਚ ਹੋ ਕੇ ਆਏ, ਪਿੰਡਾਂ 'ਚ ਭਰਪੂਰ ਇਕੱਠ ਸੀਗੇ। ਅੱਜ ਸਾਰਾ ਸਮਾਣਾ ਸ਼ਹਿਰ ਉਮੜਿਆ ਹੋਇਆ ਹੈਗਾ। ਤੁਹਾਡੇ ਪਿੱਛੇ ਦੇਖ ਲਓ ਕਿੰਨੀ ਲੰਬੀ ਕਤਾਰ ਹੈ, ਮੂਹਰੇ ਕਿੰਨੀ ਲੰਬੀ ਕਤਾਰ ਹੈਗੀ ਹੈ। ਪਹਿਲਾਂ ਅਗਰਸੈਨ ਚੌਂਕ ਤੇ ਆਪਾਂ ਫੁੱਲ ਮਾਲਾ ਅਰਪਣ ਕੀਤੀ ਹੈ ਮਹਾਤਮਾ ਅਗਰਸੈਨ ਹੋਰਾਂ ਨੂੰ। ਹੁਣ ਆਪਾਂ ਬਾਬਾ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਸ਼ਰਧਾ ਦੇ ਫੁੱਲ ਅਰਪਣ ਕੀਤੇ ਹੈਗੇ। ਹੁਣ ਆਪਾਂ ਸ਼ਹਿਰ ਵਿੱਚ ਲੋਕਾਂ ਨੂੰ ਹੱਥ ਲਾਉਣ ਵਾਸਤੇ ਕਹਿਣ ਜਾ ਰਹੇ ਹਾਂ ਔਰ ਇਸ ਜੈਸਚਰ ਰਾਹੀਂ ਲੋਕਾਂ ਵਾਸਤੇ ਅਸੀਂ ਵੋਟਾਂ ਮੰਗਣ ਜਾ ਰਹੇ ਹਾਂ।
ਬਹੁਤ ਵੱਡਾ ਉਤਸ਼ਾਹ, ਬਹੁਤ ਵੱਡਾ ਆਸ਼ੀਰਵਾਦ। ਇਕੱਲਾ ਰੋਡ ਸ਼ੋਅ ਨਹੀਂ, ਅੱਜ ਅਸੀਂ 2 ਵਜੇ ਦੇ ਲੱਗੇ ਹੋਏ ਆ। ਐਡਾ ਵੱਡਾ ਹੁੰਗਾਰਾ ਮੈਂ ਪਹਿਲੀ ਇਲੈਕਸ਼ਨ ਦੇਖਿਆ, ਇੱਕ ਪਾਸੇ ਇਲੈਕਸ਼ਨ ਹੋਈ ਪਈ ਹੈ। ਤਾਂ
ਥੱਲੇ ਰੱਖਣ ਨੂੰ ਕੋਈ ਚੀਜ਼ ਨਹੀਂ ਹੈਗੀ।
ਸ਼ਖਸੀਅਤ, ਅਸੀਂ ਜਿਹੜੇ ਕੀਤੇ ਹੋਏ ਕੰਮ, ਅੱਜ ਜਨਤਾ ਉਹਦਾ ਮੁੱਲ ਪਾਉਣ ਲੱਗੀ ਹੋਈ ਹੈ। ਔਰ ਮੈਂ ਕਹਿ ਸਕਦਾ ਜਿਸ ਤਰ੍ਹਾਂ ਦਾ
ਬਈ ਫੱਟੀ ਲਾ ਲੈਂਦੇ ਆ, ਫੱਟੀ ਲਾ ਲੈਂਦੇ ਆ ਕੋਈ।
ਥੱਲੇ ਕੋਈ ਉਹ ਧਰ ਦਿਓ। ਪਟਿਆਲਾ ਸਭ ਤੋਂ ਵੱਡੀ ਲੀਡ ਸਮਾਣੇ ਤੋਂ ਹੈ। ਸੋ ਮੈਂ ਬਹੁਤ ਸਮਾਣਾ ਨਿਵਾਸੀਆਂ ਦਾ ਧੰਨਵਾਦ ਕਰਦਾ, ਪਟਿਆਲਾ ਪਾਰਲੀਮੈਂਟ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਪੰਜਾਬ ਵਾਸੀਆਂ ਦਾ। ਸਾਰੇ ਪੰਜਾਬ ਦਾ ਮਾਹੌਲ ਬਦਲਿਆ ਹੋਇਆ। 13 ਦੀਆਂ 13 ਕਾਂਗਰਸ ਪਾਰਟੀ ਸੀਟਾਂ ਜਿੱਤਣ ਨੂੰ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਗਠਬੰਧਨ ਦੀ ਇੰਡੀਆ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਸ਼੍ਰੀ ਰਾਹੁਲ ਗਾਂਧੀ ਜੀ ਦੀ ਰਹਿਨੁਮਾਈ।